ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਤੁਹਾਡਾ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੋਵੇ ਤਾਂ ਉਸ ਦੇ ਸ਼ੁਰੂ ਹੋਣ ਤੋਂ ਪਹਿਲਾਂ ਪਰਮਾਤਮਾ ਜੀ ਤੁਹਾਨੂੰ ਕਿਹੜੇ ਚਾਰ ਸੰਕੇਤ ਦੇ ਦਿੰਦੇ ਹਨ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਹੁਣ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਪਰਮਾਤਮਾ ਜੀ ਤੁਹਾਡੇ ਜਲਦ ਤੋਂ ਜਲਦ ਚੰਗੇ ਦਿਨਾਂ ਦੀ ਸ਼ੁਰੂਆਤ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਕਿਸ ਬਾਰੇ ਗੱਲ ਕਰਨ ਵਾਲੇ ਹਾਂ ਜੀ, ਕਿਉਂਕਿ ਅੱਜ ਦੀ ਵੀਡੀਓ ਬਹੁਤ ਹੀ ਤੁਹਾਡੇ ਲਈ ਇੰਪੋਰਟੈਂਟ ਰਹਿਣ ਵਾਲੀ ਹੈ ਤੇ ਬੜੀ ਖਾਸ ਹੈ, ਬਹੁਤ ਹੀ ਮੋਟੀਵੇਸ਼ਨਲ ਵੀਡੀਓ ਹੈ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਚਾਰ ਸੰਕੇਤ ਕਿਹੜੇ ਹਨ ਤੇ ਉਹ ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਹਨ ਤਾਂ ਕੀ ਬਦਲਾਵ ਹੋ ਜਾਂਦਾ ਹੈ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਬਦਲਣ ਵਾਲਾ ਹੁੰਦਾ ਹੈ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੁੰਦਾ ਹੈ, ਉਸ ਤੋਂ ਪਹਿਲਾਂ ਸਾਨੂੰ ਇਹ ਚਾਰ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ। ਸੋ ਕਿਹੜੇ ਹਨ ਉਹ ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਅਕਸਰ ਜਦੋਂ ਜ਼ਿੰਦਗੀ ਦੇ ਵਿੱਚ ਸਾਨੂੰ ਮੁਸ਼ਕਿਲਾਂ ਆਉਂਦੀਆਂ ਨੇ, ਚਾਹੇ ਆਪਾਂ ਪਰਮਾਤਮਾ ਦੀ ਚਰਨੀ ਵੀ ਲੱਗੇ ਹੁੰਦੇ ਹਾਂ, ਸਿਮਰਨ ਜਪ ਵੀ ਕਰਦੇ ਹਾਂ, ਗੁਰੂ ਘਰੇ ਵੀ ਜਾਂਦੇ ਹਾਂ, ਫਿਰ ਵੀ ਸਾਡਾ ਜਿਹੜਾ ਭਰੋਸਾ ਹੈ, ਸਾਡਾ ਵਿਸ਼ਵਾਸ ਹੈ, ਉਹ ਕਿਤੇ ਨਾ ਕਿਤੇ ਡੋਲ ਜਾਂਦਾ ਹੈ ਤੇ ਸਾਨੂੰ ਕੁਝ ਸਾਈਨ ਜਾਂ ਕੁਝ ਸਿੰਪਟਮ ਜਾਂ ਆਪਾਂ ਕਹਿ ਦਿੰਦੇ ਹਾਂ ਕਿ ਕੁਝ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ, ਪਰ ਅਸੀਂ ਉਹਨਾਂ ਨੂੰ ਸਮਝ ਹੀ ਨਹੀਂ ਪਾਉਂਦੇ। ਸੋ ਅੱਜ ਉਹੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ ਜੀ, ਤਾਂ ਕਿ ਆਪਾਂ ਸਹੀ ਤਰੀਕੇ ਦੇ ਨਾਲ ਇਸ ਗੱਲ ਨੂੰ ਸਮਝ ਸਕੀਏ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਹੁੰਦਾ ਹੈ, ਹਰ ਇੱਕ ਚੀਜ਼ ਦੇ ਪਿੱਛੇ ਕੋਈ ਨਾ ਕੋਈ ਮਕਸਦ ਤਾਂ ਜ਼ਰੂਰ ਹੁੰਦਾ ਹੈ। ਹਰ ਇੱਕ ਚੀਜ਼ ਦੇ ਪਿੱਛੇ ਕੁਝ ਨਾ ਕੁਝ ਪਰਮਾਤਮਾ ਜੀ ਦੇ ਵੱਲੋਂ ਸਾਡੇ ਲਈ ਇਸ਼ਾਰਾ ਹੁੰਦਾ ਹੈ। ਪਰਮਾਤਮਾ ਵੱਲੋਂ ਸਾਡੇ ਲਈ ਉਹ ਠੀਕ ਹੈ ਜੋ ਵੀ ਉਹ ਸਾਡੇ ਬਾਰੇ ਸੋਚਦੇ ਹਨ। ਤਾਂ ਸਭ ਤੋਂ ਪਹਿਲਾਂ ਜਿਹੜਾ ਸੰਕੇਤ ਪਰਮਾਤਮਾ ਜੀ ਦਿੰਦੇ ਹਨ, ਉਹ ਇਹ ਮੰਨ ਲਓ ਕਿ ਤੁਸੀਂ ਕੁਝ ਕਰ ਰਹੇ ਹੋ, ਕੋਈ ਵੀ ਕੰਮ ਚਾਹੇ ਕਰ ਰਹੇ ਹੋ, ਤੁਸੀਂ ਉਹਦੇ ਵਿੱਚ ਕਾਫੀ ਹੱਦ ਤੱਕ ਅੱਗੇ ਵੀ ਗਰੋ ਕਰ ਚੁੱਕੇ ਹੋ। ਜਾਂ ਤੁਸੀਂ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਕਿ ਇੱਕ ਰੋਡ ਚੱਲ ਰਹੀ ਹੈ, ਬਹੁਤ ਹੀ ਵਧੀਆ ਹੈ ਤੇ ਸੜਕ ਚੱਲ ਰਹੀ ਹੈ, ਸੜਕ ਤੇ ਗੱਡੀਆਂ ਵੀ ਬਹੁਤ ਸਾਰੀਆਂ ਲੰਘ ਰਹੀਆਂ ਹਨ, ਭਰੀ ਹੋਈ ਸੜਕ ਹੈ, ਪਰ ਉਹ ਸੜਕ ਇੱਕਦਮ ਕਲੋਜ਼ ਹੋ ਜਾਵੇ, ਇੱਕਦਮ ਬੰਦ ਹੋ ਜਾਵੇ। ਠੀਕ ਉਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਚੱਲ ਰਿਹਾ ਹੋਵੇ, ਜਿਵੇਂ ਅਸੀਂ ਕੁਝ ਕਰ ਰਹੇ ਹੁੰਦੇ ਹਾਂ, ਕੋਈ ਤਰੱਕੀ ਦੀ ਰਾਹ ਤੇ ਚੱਲ ਰਹੇ ਹੁੰਦੇ ਹਾਂ, ਜਾਂ ਸਾਡਾ ਕੋਈ ਬਿਜ਼ਨਸ ਇਹੋ ਜਿਹਾ ਹੁੰਦਾ ਹੈ ਜਿਸ ਵਿੱਚ ਅਸੀਂ ਕੋਈ ਵੀ ਆਪਣੀ ਤਰੱਕੀ ਦੇ ਲਈ ਕੰਮਕਾਰ ਕਰ ਰਹੇ ਹੁੰਦੇ ਹਾਂ, ਪਰ ਉਹ ਚੀਜ਼ ਇੱਕਦਮ ਬੰਦ ਹੋ ਜਾਵੇ, ਸਾਨੂੰ ਉਸ ਤੋਂ ਇਨਕਮ ਆਉਣੀ ਬੰਦ ਹੋ ਜਾਵੇ, ਫਿਰ ਤੁਸੀਂ ਤਾਂ ਸੋਚੋਗੇ ਕਿ ਇਹਦੇ ਪਿੱਛੇ ਕੀ ਸੰਕੇਤ ਹੈ। ਤਾਂ ਵੇਖੋ ਜੀ, ਹਰ ਇੱਕ ਚੀਜ਼ ਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ ਹੈ। ਪਰਮਾਤਮਾ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ, ਜਦੋਂ ਆਪਾਂ ਕਹਿ ਸਕਦੇ ਹਾਂ ਕਿ ਬ੍ਰਹਿਮੰਡ ਜਿਹੜਾ ਹੈ ਉਹ ਯੂਨੀਵਰਸ ਠੀਕ ਹੁੰਦਾ ਹੈ, ਜੋ ਵੀ ਕਰਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਚੰਗੇ ਲਈ ਹੁੰਦਾ ਹੈ, ਕੁਝ ਇੱਕ ਸਾਨੂੰ ਉਸ ਤੋਂ ਚੰਗਾ ਤੇ ਕਿੱਥੇ ਜਗ੍ਹਾ ਤੇ ਪਹੁੰਚਾਉਣ ਵਾਸਤੇ ਉਹ ਚੀਜ਼ ਹੋ ਰਹੀ ਹੁੰਦੀ ਹੈ, ਪਰ ਅਸੀਂ ਉਸ ਨੂੰ ਨੈਗੇਟਿਵਿਟੀ ਦੇ ਵਿੱਚ ਲੈ ਜਾਂਦੇ ਹਾਂ। ਜਦੋਂ ਇੱਕਦਮ ਸਭ ਕੁਝ ਰੁਕ ਜਾਂਦਾ ਹੈ, ਠੀਕ ਹੈ, ਸਾਨੂੰ ਲੱਗਦਾ ਵੀ ਹੈ ਕਿ ਬਸ ਸਭ ਕੁਝ ਹੁਣ ਖਤਮ ਹੋ ਚੁੱਕਾ ਹੈ, ਹੁਣ ਅਸੀਂ ਇਸ ਤੋਂ ਬਾਅਦ ਕੀ ਕਰਾਂਗੇ। ਉਹ ਸਭ ਤੋਂ ਪਹਿਲਾ ਸੰਕੇਤ ਹੈ ਸਾਡੀ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਜੋ ਕੁਝ ਵੱਡਾ ਹੋਣ ਵਾਲਾ ਹੁੰਦਾ ਹੈ। ਠੀਕ ਹੈ ਜੀ, ਦੂਜਾ ਸੰਕੇਤ, ਹੁਣ ਤੁਸੀਂ ਮੰਨ ਲਓ ਕਿ ਗੁਰਬਾਣੀ ਜਪਦੇ ਹੋ, ਤੁਸੀਂ ਪਰਮਾਤਮਾ ਦੇ ਉੱਪਰ ਬਹੁਤ ਹੀ ਸ਼ਰਧਾ ਵਿਸ਼ਵਾਸ ਵੀ ਰੱਖਦੇ ਹੋ, ਪਰ ਨਾਲ ਦੇ ਨਾਲ ਤੁਹਾਡੇ ਮਨ ਵਿੱਚ ਸ਼ੰਕਾ ਹੈ, ਉਦਾਸੀ ਹੈ, ਪਰ ਤੁਸੀਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਹੁਣ ਸਭ ਕੁਝ ਤੁਹਾਡੇ ਤੇ ਛੱਡ ਦਿੱਤਾ, ਤੁਸੀਂ ਜਾਣੀ ਜਾਣ ਵੀ ਹੋ, ਜੋ ਮੇਰੀ ਜ਼ਿੰਦਗੀ ਦੇ ਵਿੱਚ ਹੋਇਆ ਤੁਹਾਨੂੰ ਪਤਾ ਹੈ, ਪਰ ਮੈਂ ਹੁਣ ਸਭ ਕੁਝ ਤੁਹਾਡੇ ਤੇ ਛੱਡ ਦਿੱਤਾ ਹੈ। ਮੈਂ ਆਪਣਾ ਕੰਮ ਜ਼ਰੂਰ ਕਰਾਂਗੀ ਜਾਂ ਕਰੂੰਗਾ, ਤੇ ਪਰ ਮੈਨੂੰ ਤੁਹਾਡੇ ਤੇ ਯਕੀਨ ਹੈ, ਤੁਹਾਡੇ ਤੇ ਛੱਡ ਦਿੱਤਾ ਸਾਰਾ ਹੀ ਗੱਲ, ਮਤਲਬ ਕਿ ਸਰੈਂਡਰ ਹੀ ਕਰ ਦੇਣਾ ਪਰਮਾਤਮਾ ਦੇ ਅੱਗੇ ਕਿ ਮੈਂ ਹੁਣ ਇਸ ਚੀਜ਼ ਤੋਂ ਬਾਹਰ ਨਿਕਲ ਰਿਹਾ ਹਾਂ, ਟੈਨਸ਼ਨ ਦੇ ਵਿੱਚੋਂ ਬਾਹਰ ਨਿਕਲ ਰਿਹਾ ਹਾਂ ਤੇ ਆਪਣੇ ਕੰਮ ਦਾ ਫੋਕਸ ਹੀ ਕਰੂੰਗਾ, ਤੇ ਪਿੱਛੇ ਕੀ ਹੋ ਗਿਆ ਮੈਂ ਸਭ ਕੁਝ ਭੁੱਲ ਜਾਊਂਗਾ, ਮੈਂ ਉਸ ਚੀਜ਼ ਨੂੰ ਨੋਟਿਸ ਨਹੀਂ ਕਰੂੰਗਾ, ਜੋ ਉਸ ਚੀਜ਼ ਤੇ ਧਿਆਨ ਨਹੀਂ ਦੇਵੇਗਾ ਮੈਂ ਆਪਣੇ ਕੰਮ ਵੱਲ ਧਿਆਨ ਹੀ ਦੇਵਾਂਗਾ। ਇਹ ਹੈ ਜੀ ਦੂਸਰਾ ਸਿੰਪਟਮ ਕਿ ਜਦੋਂ ਪਰਮਾਤਮਾ ਜੀ ਦੇ ਵੱਲੋਂ ਸਾਨੂੰ ਪੂਰਾ ਹੀ ਵਿਸ਼ਵਾਸ ਹੋ ਜਾਂਦਾ ਹੈ, ਅਸੀਂ ਸਾਰਾ ਕੁਝ ਪਰਮਾਤਮਾ ਤੇ ਛੱਡ ਦਿੰਦੇ ਹਾਂ, ਤੇ ਫਿਰ ਪਰਮਾਤਮਾ ਜਦੋਂ ਸਾਡੇ ਬਾਰੇ ਸੋਚਣਗੇ ਤਾਂ ਕੁਝ ਵਧੀਆ ਹੀ ਸੋਚਣਗੇ। ਇਹ ਸਿੰਪਟਮ ਹੁੰਦਾ ਹੈ ਕਿ ਅਸੀਂ ਪਰਮਾਤਮਾ ਦੇ ਨਾਲ ਧੁਰ ਅੰਦਰੋਂ ਜੁੜ ਚੁੱਕੇ ਹਾਂ। ਦੂਸਰਾ ਸੰਕੇਤ, ਜਦੋਂ ਮਨ ਦੇ ਵਿੱਚ ਇਹ ਚੀਜ਼ ਆਉਣ ਲੱਗ ਜਾਵੇ ਕਿ ਮੈਨੂੰ ਹੁਣ ਪਰਵਾਹ ਨਹੀਂ ਕਿਸੇ ਵੀ ਗੱਲ ਦੀ, ਮੈਂ ਤਾਂ ਸਭ ਕੁਝ ਰੱਬ ਤੇ ਛੱਡ ਦਿੱਤਾ ਹੈ, ਚਾਹੇ ਜਿੰਨੇ ਟਾਈਮ 'ਚ ਮਰਜ਼ੀ ਹੋਵੇ, ਜਦੋਂ ਮਰਜ਼ੀ ਹੋਵੇ, ਜਿਸ ਵੇਲੇ ਵੀ ਹੋਵੇ, ਜੋ ਵੀ ਪਰਮਾਤਮਾ ਕਰੇਗਾ ਸਭ ਵਧੀਆ ਹੀ ਕਰੇਗਾ। ਜੇਕਰ ਤੁਹਾਨੂੰ ਆਪਣੇ ਧੁਰ ਅੰਦਰੋਂ ਫੀਲਿੰਗ ਆਉਣੀ ਸ਼ੁਰੂ ਹੋ ਜਾਵੇ ਕਿ ਪਰਮਾਤਮਾ ਮੇਰੇ ਅੰਗ ਸੰਗ ਹੋ ਕੇ ਮੇਰੀ ਰੱਖਿਆ ਕਰਨਗੇ, ਤਾਂ ਸਮਝ ਲੈਣਾ ਤੁਹਾਡੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਚੁੱਕੀ ਹੈ।
ਹੁਣ ਗੱਲ ਕਰਦੇ ਹਾਂ ਜੀ ਤੀਜੇ ਸੰਕੇਤ ਦੇ ਬਾਰੇ ਕਿ ਜਦੋਂ ਸਾਡਾ ਮਾਈਂਡ ਜਿਹੜਾ ਹੁੰਦਾ ਹੈ, ਜਿਸ ਨੂੰ ਅਸੀਂ ਦਿਮਾਗ ਆਖਦੇ ਹਾਂ, ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਡਾ ਨਜ਼ਰੀਆ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਸਾਡਾ ਕੰਮ ਚੱਲ ਰਿਹਾ ਸੀ, ਉਹ ਕੰਮ ਜੇਕਰ ਇੱਕਦਮ ਬੰਦ ਹੋ ਗਿਆ, ਅਸੀਂ ਉਸ ਤੋਂ ਬਾਅਦ ਮਹਾਰਾਜ ਦੇ ਚਰਨਾਂ ਵਿੱਚ ਹੀ ਲੱਗ ਗਏ ਹਾਂ। ਅਸੀਂ ਕਿਹਾ ਕਿ ਸਾਹਿਬ ਜੋ ਕਰੋਗੇ ਤੁਸੀਂ ਹੀ ਕਰੋਗੇ। ਸਿਰਫ ਤੇ ਸਿਰਫ ਪਰਮਾਤਮਾ ਤੋਂ ਇਲਾਵਾ ਕਿਸੇ ਵੀ ਹੋਰ ਸਾਡਾ ਕੋਈ ਵੀ ਧਿਆਨ ਨਾ ਹੋਵੇ। ਸਿਰਫ ਤੇ ਸਿਰਫ ਗੁਰਬਾਣੀ ਦੇ ਨਾਲ ਜੁੜ ਕੇ ਸੋਚੀਏ ਕਿ ਪਰਮਾਤਮਾ ਹੀ ਕਰਨਗੇ ਸਾਰਾ ਕੁਝ। ਜੋ ਕੁਝ ਵੀ ਪਹਿਲਾਂ ਤੁਸੀਂ ਆਪਣੇ ਮਨ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਰਗੀਆਂ ਕੁਰੀਤੀਆਂ ਨੂੰ ਲੈ ਕੇ ਬੈਠੇ ਸੀ, ਹੁਣ ਇੱਕਦਮ ਤੁਹਾਡਾ ਜਿਹੜਾ ਮਨ ਹੈ ਪਰਮਾਤਮਾ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ ਤੇ ਤੁਸੀਂ ਇਹਨਾਂ ਕੁਰੀਤੀਆਂ ਨੂੰ ਮਨ ਵਿੱਚੋਂ ਬਾਹਰ ਕੱਢ ਦਿਓਗੇ। ਤੁਸੀਂ ਸੋਚੋਗੇ ਕਿ ਇਹ ਮੇਰੀ ਜ਼ਿੰਦਗੀ ਵਿੱਚ ਕੋਹੜ ਹਨ। ਜੇਕਰ ਇਹੋ ਜਿਹੀਆਂ ਕੁਰੀਤੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਤਾਂ ਸਮਝ ਲੈਣਾ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਹੁਣ ਤੁਹਾਡਾ ਚੰਗਾ ਸਮਾਂ ਜ਼ਰੂਰ ਆਵੇ, ਹੁਣ ਤੁਹਾਡਾ ਚੰਗਾ ਸਮਾਂ ਜ਼ਰੂਰ ਆਵੇਗਾ। ਜੇਕਰ ਤੁਸੀਂ ਵਾਹਿਗੁਰੂ ਨੂੰ ਮੰਨਦੇ ਹੋ, ਅੱਲਾ ਨੂੰ ਮੰਨਦੇ ਹੋ, ਰਾਮ ਨੂੰ ਮੰਨਦੇ ਹੋ, ਸ਼ਿਵਜੀ ਨੂੰ ਮੰਨਦੇ ਹੋ, ਜਿਹਨੂੰ ਵੀ ਮੰਨਦੇ ਹੋ, ਤੁਸੀਂ ਜਦੋਂ ਸਭ ਕੁਝ ਉਹਨਾਂ ਤੇ ਛੱਡ ਕੇ ਆਪਣੇ ਸਿਰਫ ਕੰਮ ਤੇ, ਆਪਣੀ ਕਿਰਤ ਕਮਾਈ ਸੱਚੀ ਤੇ ਫੋਕਸ ਕਰੋਗੇ ਤਾਂ ਤੁਹਾਡੇ ਲਈ ਪੋਜ਼ਿਟਿਵ ਐਨਰਜੀ ਆਉਣੀ ਸ਼ੁਰੂ ਹੋ ਜਾਵੇਗੀ। ਪੋਜ਼ਿਟਿਵ ਵਾਈਬਸ ਤੁਹਾਡੇ ਅੰਦਰ ਪੈਦਾ ਹੋਣੀਆਂ ਸ਼ੁਰੂ ਹੋ ਜਾਣਗੀਆਂ। ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਹੋਵੇਗਾ ਚੰਗਾ ਹੀ ਹੋਵੇਗਾ। ਤੁਹਾਡਾ ਨਜ਼ਰੀਆ ਚੇਂਜ ਹੋ ਜਾਵੇਗਾ। ਤੁਸੀਂ ਮਾੜੇ ਪਾਸੇ ਨੂੰ ਘੱਟ ਵੇਖੋਗੇ ਤੇ ਗੁਰਬਾਣੀ ਦੇ ਲੜ ਜ਼ਿਆਦਾ ਲੱਗੋਗੇ। ਪਰਮਾਤਮਾ ਦੇ ਦਰ ਦੇ ਨਾਲ ਤੁਹਾਡਾ ਜੁੜਨ ਨੂੰ ਬਹੁਤ ਜ਼ਿਆਦਾ ਮਨ ਕਰੇਗਾ। ਜ਼ਿਆਦਾ ਤੋਂ ਜ਼ਿਆਦਾ ਤੁਹਾਡਾ ਦਿਲ ਕਰੇਗਾ ਕਿ ਤੁਸੀਂ ਗੁਰਬਾਣੀ ਦੇ ਨਾਲ ਜੁੜੇ ਰਹੋ ਤੇ ਮਾੜੇ ਕਰਮਾਂ ਤੋਂ ਦੂਰ ਹੋ ਜਾਓ। ਕੁਝ ਚੰਗਾ ਤੁਹਾਡੇ ਨਾਲ ਹੋਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਹਾਡਾ ਨਜ਼ਰੀਆ ਹੀ ਚੇਂਜ ਹੋਣਾ ਸ਼ੁਰੂ ਹੋ ਗਿਆ ਤਾਂ ਜਿਹੜੀਆਂ ਚੀਜ਼ਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਅਹਿਮ ਹਨ, ਉਹਨਾਂ ਦੇ ਵਿੱਚ ਵੀ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ। ਪਰਮਾਤਮਾ ਤੇ ਅਸੀਂ ਜੋ ਵੀ ਗੱਲ ਛੱਡ ਦਿੱਤੀ, ਪਰਮਾਤਮਾ ਨੇ ਸਾਡਾ ਔਖਾ ਸਮਾਂ ਜਿਹੜਾ ਹੈ ਚੰਗੇ ਸਮੇਂ ਵਿੱਚ ਫਿਰ ਤਬਦੀਲ ਕਰ ਦੇਣਾ ਹੈ। ਸਾਧ ਸੰਗਤ ਜੀ, ਇਹ ਚੀਜ਼ਾਂ ਬਹੁਤ ਹੀ ਹੋਣੀਆਂ ਜ਼ਰੂਰੀ ਹਨ ਸਾਡੀ ਲਾਈਫ ਦੇ ਵਿੱਚ, ਕਿਉਂਕਿ ਇਨਸਾਨ ਤੇ ਜੋ ਮੁਸ਼ਕਿਲ ਸਮਾਂ ਆਉਂਦਾ ਹੈ ਉਹ ਕਿਸੇ ਮਕਸਦ ਦੇ ਨਾਲ ਹੀ ਆਉਂਦਾ ਹੈ। ਉਸ ਵੇਲੇ ਤੁਸੀਂ ਕਈ ਵਾਰ ਵੇਖਿਆ ਹੋਵੇਗਾ ਕਿ ਅਸੀਂ ਪਰਮਾਤਮਾ ਦੇ ਨਾਲ ਜ਼ਿਆਦਾ ਜੁੜ ਜਾਂਦੇ ਹਾਂ, ਕਿਉਂਕਿ ਸਾਨੂੰ ਦੁਨਿਆਵੀ ਰਿਸ਼ਤਿਆਂ ਦੀ ਪਰਖ ਹੋ ਜਾਂਦੀ ਹੈ ਕਿ ਮੇਰਾ ਕੋਈ ਭੈਣ ਭਰਾ ਮੇਰੇ ਨਾਲ ਔਖੇ ਸਮੇਂ ਦੇ ਵਿੱਚ ਨਹੀਂ ਖੜਿਆ, ਤੇ ਸਿਰਫ ਅਸੀਂ ਪਰਮਾਤਮਾ ਦਾ ਹੀ ਆਸਰਾ ਤੱਕਦੇ ਹਾਂ, ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਫਿਰ ਪਰਮਾਤਮਾ ਵੱਲੋਂ ਹੀ ਕੋਈ ਭੇਜਿਆ ਹੋਇਆ ਐਸਾ ਇਨਸਾਨ ਸਾਡੀ ਜ਼ਿੰਦਗੀ ਵਿੱਚ ਆਉਂਦਾ ਹੈ ਜਿਸ ਦੇ ਆਉਣ ਨਾਲ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ, ਮੁਸ਼ਕਿਲਾਂ ਦਾ ਅੰਤ ਹੋ ਜਾਂਦਾ ਹੈ। ਫਿਰ ਸਾਨੂੰ ਲੱਗਦਾ ਹੈ ਕਿ ਭੈਣ ਭਰਾਵਾਂ ਨਾਲੋਂ ਜ਼ਿਆਦਾ ਪਰਮਾਤਮਾ ਨੇ ਸਾਡੀ ਬਾਂਹ ਫੜੀ ਹੈ। ਤਾਂ ਇਸ ਸਾਈਨ ਤੋਂ ਵੀ ਸਮਝ ਲੈਣਾ ਕਿ ਪਰਮਾਤਮਾ ਜੀ ਤੁਹਾਡਾ ਹੁਣ ਚੰਗਾ ਸਮਾਂ ਲੈ ਕੇ ਆਉਣ ਵਾਲੇ ਹਨ, ਕਿਉਂਕਿ ਇਹਨਾਂ ਔਖੇ ਸਮਿਆਂ ਦੇ ਵਿੱਚ ਆਪਣਿਆਂ ਦੀ ਪਰਖ ਹੋ ਜਾਂਦੀ ਹੈ। ਸਿਰਫ ਤੇ ਸਿਰਫ ਆਪਣੇ ਲੋਕ ਪਰਲੋਕ ਵਿੱਚ ਗੁਰਬਾਣੀ ਤੇ ਪਰਮਾਤਮਾ ਨੇ ਹੀ ਨਾਲ ਨਿਭਣਾ ਹੈ, ਕਿਸੇ ਵੀ ਦੁਨਿਆਵੀ ਰਿਸ਼ਤੇ ਨੇ ਨਹੀਂ ਨਿਭਣਾ। ਤੁਹਾਡੀ ਸੋਚ ਬਦਲਣੀ ਸ਼ੁਰੂ ਹੋ ਜਾਵੇਗੀ। ਇਹਦੇ ਪਿੱਛੇ ਵੀ ਕੋਈ ਰੀਜ਼ਨ ਹੋਣਾ ਬੜਾ ਜ਼ਰੂਰੀ ਹੈ। ਚੌਥਾ ਸੰਕੇਤ, ਤੁਸੀਂ ਮੰਨ ਲਓ ਕਿ ਆਪਾਂ ਰਾਤ ਨੂੰ ਸੁੱਤੇ ਪਏ ਹਾਂ, ਕਈ ਵਾਰ ਸਾਨੂੰ ਨੈਗੇਟਿਵ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਹਨ ਤੇ ਕਈ ਵਾਰੀ ਪੋਜ਼ਿਟਿਵ ਸੁਪਨੇ ਵੀ ਆਉਂਦੇ ਹਨ। ਕੁਝ ਚੰਗਾ ਵੀ ਹੁੰਦਾ ਦਿਖਾਈ ਦਿੰਦਾ ਹੈ ਤੇ ਕੁਝ ਬੁਰਾ ਵੀ ਹੁੰਦਾ ਦਿਖਾਈ ਦਿੰਦਾ ਹੈ। ਤਾਂ ਕੁਝ ਇੱਦਾਂ ਦੇ ਸੰਕੇਤ ਕਿਸੇ ਹੋਰ ਰੂਪ ਦੇ ਵਿੱਚ, ਕਿਸੇ ਹੋਰ ਦੇ ਜ਼ਰੀਏ ਵਿੱਚ ਜਦੋਂ ਆਪਾਂ ਗੁਰਬਾਣੀ ਦਾ ਸਿਮਰਨ ਕਰਦੇ ਹਾਂ, ਪਰਮਾਤਮਾ ਨੂੰ ਮੰਨਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇਹ ਸੰਕੇਤ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਹਨ। ਉਸ ਸਮੇਂ ਸਮਝੋ ਕਿ ਕਿਸੇ ਨੂੰ ਵੀ ਉਹ ਨਹੀਂ ਆਉਂਦੇ ਹੋਣਗੇ। ਇੰਨੇ ਜ਼ਿਆਦਾ ਬੁੱਧੀਮਾਨ ਨਹੀਂ ਹਾਂ ਕਿ ਪਰਮਾਤਮਾ ਦੀ ਰਜ਼ਾ ਨੂੰ ਹੀ ਸਮਝ ਸਕੀਏ, ਕਿਉਂਕਿ ਪਰਮਾਤਮਾ ਜੋ ਕਰਦੇ ਹਨ ਸਾਡੇ ਲਈ ਚੰਗਾ ਕਰਦੇ ਹਨ। ਕਿਉਂਕਿ ਸਾਧ ਸੰਗਤ ਜੀ, ਕਿਰਪਾ ਹਮੇਸ਼ਾ ਪਰਮਾਤਮਾ ਦੀ ਉਹਨਾਂ ਤੇ ਹੁੰਦੀ ਹੈ ਜੋ ਗੁਰੂ ਨੂੰ ਪਿਆਰੇ ਹੁੰਦੇ ਹਨ, ਤੇ ਗੁਰੂ ਨੂੰ ਪਿਆਰੇ ਅਸੀਂ ਕਿਵੇਂ ਹੋ ਸਕਦੇ ਹਾਂ? ਅੰਮ੍ਰਿਤ ਵੇਲੇ ਨੂੰ ਸੰਭਾਲ ਕੇ, ਨਿਤਨੇਮ ਦੇ ਨਾਲ ਜੁੜ ਕੇ, ਹਰ ਵੇਲੇ ਆਪਣੇ ਮਨ ਦੇ ਵਿੱਚ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਕੇ, ਕਿਸੇ ਦੀ ਨਿੰਦਿਆ ਚੁਗਲੀ ਕਰਨ ਤੋਂ ਬਚ ਕੇ, ਫਿਰ ਹੀ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ। ਜੇਕਰ ਅਸੀਂ ਕਿਸੇ ਦਾ ਹੱਕ ਖਾਂਦੇ ਹਾਂ ਤਾਂ ਪਰਮਾਤਮਾ ਜੀ ਸਾਡੇ ਤੇ ਪ੍ਰਸੰਨ ਨਹੀਂ ਹੋਣਗੇ। ਅਸੀਂ ਆਪਣੀ ਸੱਚੀ ਤੇ ਸੁੱਚੀ ਕਿਰਤ ਕਮਾਈ ਕਰਨੀ ਹੈ, ਪਰਮਾਤਮਾ ਜੀ ਬਰਕਤ ਪਾ ਦੇਣਗੇ। ਜਦੋਂ ਪਰਮਾਤਮਾ ਜੀ ਨੇ ਬਰਕਤ ਪਾ ਦਿੱਤੀ ਤਾਂ ਕਿਸੇ ਲੋੜਵੰਦ ਦੀ ਸਹਾਇਤਾ ਕਰਕੇ ਪਰਮਾਤਮਾ ਦੀ ਕਿਰਪਾ ਨੂੰ ਹਾਸਿਲ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਕਹਿ ਲਓ ਕਿ ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।